ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਭਗਤ ਖਜ਼ਾਨਾ ਭਗਤਨ ਕੋ ਦੀਆ,
ਭਗਤ ਖਜ਼ਾਨਾ ਭਗਤਨ ਕੋ ਦੀਆ,
ਨੌ ਹਰ ਧਨ ਸਚ ਸੋਏ।
ਨੌ ਹਰ ਧਨ ਸਚ ਸੋਏ।
ਅਖੁੱਟ ਨਾਮ ਧਨ ਕਦੇ ਨਖੁੱਟੈ ਨਾਹੀ,
ਅਖੁੱਟ ਨਾਮ ਧਨ ਕਦੇ ਨਖੁੱਟੈ ਨਾਹੀ,
ਕਿਨੇ ਨ ਕੀਮਤ ਹੋਏ।
ਕਿਨੇ ਨ ਕੀਮਤ ਹੋਏ।
ਭਗਤ ਖਜ਼ਾਨਾ ਭਗਤਨ ਕੋ ਦੀਆ,
ਭਗਤ ਖਜ਼ਾਨਾ ਭਗਤਨ ਕੋ ਦੀਆ,
ਨੌ ਹਰ ਧਨ ਸਚ ਸੋਏ।
ਨੌ ਹਰ ਧਨ ਸਚ ਸੋਏ।
ਅਖੁੱਟ ਨਾਮ ਧਨ ਕਦੇ ਨਖੁੱਟੈ ਨਾਹੀ,
ਅਖੁੱਟ ਨਾਮ ਧਨ ਕਦੇ ਨਖੁੱਟੈ ਨਾਹੀ,
ਕਿਨੈ ਨਾ ਕੀਮਤ ਹੋਏ।
ਕਿਨੈ ਨ ਕੀਮਤ ਹੋਏ।
ਨਾਮ ਧਨ ਮੁਖ ਉਜਲੇ ਹੋਏ,
ਨਾਮ ਧਨ ਮੁਖ ਉਜਲੇ ਹੋਏ,
ਹਰ ਪਾਇਆ ਸਚ ਸੋਏ।
ਹਰ ਪਾਇਆ ਸਚ ਸੋਏ।
ਮਨ ਮੇਰੇ ਗੁਰ ਸ਼ਬਦੀ ਹਰ ਪਾਇਆ ਜਾਏ,
ਮਨ ਮੇਰੇ ਗੁਰ ਸ਼ਬਦੀ ਹਰ ਪਾਇਆ ਜਾਇ,
ਬਿਨ ਸ਼ਬਦੈ ਜਗ ਭੁੱਲਦਾ ਫਿਰਦਾ,
ਬਿਨ ਸ਼ਬਦੈ ਜਗ ਭੁੱਲਦਾ ਫਿਰਦਾ,
ਦਰਗਹਿ ਮਿਲੈ ਸਜਾਏ।
ਦਰਗਹਿ ਮਿਲੈ ਸਜਾਏ।
ਰਹਾਉ। ਇਸ ਦੇਹੀ ਅੰਦਰ ਪੰਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ।
ਇਸ ਦੇਹੀ ਅੰਦਰ ਪੰਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ।
ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ।
ਅੰਮ੍ਰਿਤ ਲੋਟੈ ਮਨਮੁਖ ਨਹੀਂ ਬੁਝੈ, ਕੋਈ ਨਾ ਸੁਣੈ ਪੁਕਾਰਾ।
ਅੰਧਾ ਜਗਤ ਅੰਧ ਵਰਤਾਰਾ।
ਅੰਧਾ ਜਗਤ ਅੰਧ ਵਰਤਾਰਾ, ਹਉਮੈ ਮੇਰਾ ਕਰ ਕਰ ਵਿਗੁਤੇ।
ਹਉਮੈ ਮੇਰਾ ਕਰ ਕਰ ਵਿਗੁਤੇ, ਕਿਉ ਚਲੈ ਨਾ ਚਲਦਿਆਂ ਨਾਲ।
ਕਿਉ ਚਲੈ ਨਾ ਚਲਦਿਆਂ ਨਾਲ।
ਗੁਰਮੁਖ ਹੋਵੈ ਸੋ ਨਾਮ ਧਿਆਵੈ, ਸਦਾ ਹਰਿ ਨਾਮ ਸਮਾਲ।
ਗੁਰਮੁਖ ਹੋਵੈ ਸੋ ਨਾਮ ਧਿਆਵੈ, ਸਦਾ ਹਰਿ ਨਾਮ ਸਮਾਲ।
ਸੱਚੀ ਬਾਣੀ ਹਰ ਗੁਣ ਗਾਵੈ, ਨਦਰੀ ਨਦਰ ਨਿਹਾਲ।
ਸੱਚੀ ਬਾਣੀ ਹਰ ਗੁਣ ਗਾਵੈ, ਨਦਰੀ ਨਦਰ ਨਿਹਾਲ।
ਸਤਿਗੁਰ ਗਿਆਨ ਸਦਾ ਘਟ ਚਾਨਣ, ਅਮਰ ਸਿਰ ਭਾ ਬਾਦਸ਼ਾਹ।
ਸਤਿਗੁਰ ਗਿਆਨ ਸਦਾ ਘਟ ਚਾਨਣ, ਅਮਰ ਸਿਰ ਭਾ ਬਾਦਸ਼ਾਹ।
ਆਨ ਦਿਨ ਭਗਤ ਕਰੈ ਦਿਨ ਰਾਤੀ,
ਅਨਦਿਨ ਭਗਤ ਕਰੈ ਦਿਨ ਰਾਤੀ,
RAM ਨਾਮ ਸਚ ਲਾਹਾ।
RAM ਨਾਮ ਸਚ ਲਾਹਾ।
ਨਾਨਕ RAM ਨਾਮ ਨਿਸਤਾਰਾ,
ਨਾਨਕ ਰਾਮ ਨਾਮ ਨਿਸਤਾਰਾ,
ਸ਼ਬਦ ਰਤੇ ਹਰ ਪਾਹਾ।
ਸ਼ਬਦ ਰਤੇ ਹਰਿ ਪਾਹਾ।
ਅਨਦਿਨ ਭਗਤ ਕਰੈ ਦਿਨ ਰਾਤੀ, RAM ਨਾਮ ਸਚ ਲਾਹਾ।
ਅਨਦਿਨ ਭਗਤ ਕਰੈ ਦਿਨ ਰਾਤੀ, ਰਾਮ ਨਾਮ ਸਚ ਲਾਹਾ।
ਨਾਨਕ RAM ਨਾਮ ਨਿਸਤਾਰਾ, ਸ਼ਬਦ ਰਤੇ ਹਰ ਪਾਹਾ।
ਨਾਨਕ ਰਾਮ ਨਾਮ ਨਿਸਤਾਰਾ, ਸ਼ਬਦ ਰਤੇ ਹਰਿ ਪਾਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।